ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ। ਕੋਟਲਾ ਪਿੰਡ ਆ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਮਨਦੀਪ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਦੋ, ਇੱਕ ਤੋਕੜ ਗੱਬੜ ਚੈੱਕ ਪਾਸ ਵੈੜ, ਇੱਕ ਸੂਣ ਵਾਲੀ ਮਿੱਤਰੋ ਗਰਮੀ ਦਾ ਗਹਿਣਾ ਕ੍ਰੋਸ ਅੰਗ ਵੈੜ ਦਿਖਾਊਂਗਾ। ਦੋਵੇਂ ਗਾਈਆਂ ਭਾਅ ਵੱਲੋਂ ਤੇ ਦੁੱਧ ਵੱਲੋਂ ਦੋਵੇਂ ਡਿਪੈਂਡ ਆ। ਜੋ ਕਰਦੇ ਬਾਈ ਨਾਲ ਗੱਲਬਾਤ, ਕੀ ਡਿਟੇਲ ਆ, ਕੀ ਜਾਣਕਾਰੀ ਆ। ਸਤਿ ਸ਼੍ਰੀ ਅਕਾਲ ਮਨਦੀਪ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਸਾਰੇ ਵਧੀਆ ਜੀ, ਤੁਸੀਂ ਦੱਸੋ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ ਮਨਦੀਪ ਬਾਈ, ਅੱਜ ਜਾਨਵਰ ਦੋ ਆਪਣੇ ਕੋਲ ਹਨਾ ਵੀਰੇ?
ਹਾਂਜੀ, ਦੋ ਆ ਵੀਰੇ।
ਪਹਿਲੇ ਨੰਬਰ ਤੇ ਕਾਲੀ ਵੈੜ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਪੰਜ ਮਹੀਨੇ ਦਸਾਂ ਦਿਨਾਂ ਦੀ ਗੱਭਣ ਹੈ ਜੀ,
ਪੰਜ ਮਹੀਨੇ ਦਸਾਂ ਦਿਨਾਂ ਦੀ ਗੱਭਣ, ਚੈੱਕ ਪਾਸ ਆ ਹੈ।
ਚੈੱਕ ਪਾਸ ਆ। ਹਾਂਜੀ, ਦੁੱਧ ਵੀਰੇ ਅੱਠ ਕਿਲੋ ਆ ਜੀ।
ਦੁੱਧ ਵੀਰੇ ਐ ਠੰਡੀ ਹੈ ਚੋਣ ਚੰਨ ਬਾਈ?
ਪੂਰੀ ਠੰਡੀ ਹੈ ਬਾਈ, ਆਪਣੇ ਕੋਲ ਕੱਲ੍ਹ ਹੀ ਆਈ ਆ ਤੇ ਰਾਤ ਆਪਾਂ ਚੋਲੀ ਸੀਗੀ ਤੇ ਸਵੇਰੇ ਚੋਲੀ ਹੈ ਜੀ।
ਠੀਕ ਹੈ ਵੀਰੇ, ਠੀਕ ਆ, ਠੀਕ ਆ ਵੀਰੇ। ਵੀ ਅੱਠ ਕਿਲੋ ਦੁੱਧ ਠੰਡਾ ਹੈਗਾ, ਠੀਕ ਹੈ।
ਹਾਂਜੀ, ਅੱਠ ਕਿਲੋ ਹੈਗਾ ਠੰਡਾ। ਹਾਂ, ਜਮਾ ਓਕੇ ਆ ਬਾਈ।
ਚੋਣ ਚਾਨ ਚੰਗਾ ਲੱਗਾ ਬਾਈ? ਠੀਕ ਹੈ ਵੀਰੇ। ਰੇਟ ਕੀ ਰਹੂਗਾ ਬਾਈ?
ਹਾਂਜੀ, ਰੇਟ ਇਹਦਾ ਬਾਈ ਆਪਾਂ ਹਾਂ ਨਾ ਕਰਾਂਗੇ ਤਰਤਾਲੀ ਹਜ਼ਾਰ ਦੀ, ਬਿਆਲੀ ਦੀ, ਬਿਆਲੀ ਦੀ ਦੇ ਦਾਂਗੇ।
ਦੇਣੀ ਕਿੰਨੇ ਦੀ ਹੈ? ਮੇਰਾ ਮਾਨ ਕੱਢੀ ਬਾਹਰ ਨੂੰ ਤੋਰੀ ਵੀਰੇ ਮੋੜਾ। ਲੈ ਵੀ ਮਿੱਤਰੋ, ਅੱਠਾਂ ਸੌਰੀ ਸਾਢੇ ਚਾਰਾਂ ਮਹੀਨੇ ਦੀ ਗੱਭਣਾ ਕਿ ਚਾਰਾਂ ਦੀ?
ਇਹ ਪੰਜ ਮਹੀਨੇ ਦਸ ਦਿਨ।
ਪੰਜ ਮਹੀਨੇ ਦਸਾਂ ਦਿਨਾਂ ਦੀ ਗੱਭਣਾ, ਅੱਠ ਕਿਲੋ ਦੁੱਧ ਆ ਦੋਵਾਂ ਟਾਈਮਾਂ ਦਾ। ਵਹਿੜ ਚੰਗੀ ਆ, ਟਿਕਾਣੇ ਦੀ, ਥਣ ਲੇਵਾ ਚੰਗਾ, ਦੁੱਧ ਤਾਜੀ ਨੇ ਚੰਗਾ ਦਿੱਤਾ ਹੋਊਗਾ ਬਾਈ?
ਹਾਂ ਬਾਈ, ਕੋਈ ਵੀਹ ਕਿਲੋ ਦੇ ਅੰਦਰ ਬਾਹਰ ਬਾਈ।
ਦੇ ਦੂਗੀ ਵੀਰੇ ਵਹਿੜ, ਤਿਆਰੀ ਬਹੁਤ ਚੰਗੀ ਕਰਦੀ ਹੋਊਗੀ।
ਹਾਂ ਹਾਂ ਬਾਈ, ਹਾਂਜੀ ਹਾਂਜੀ ਬਾਈ।
ਬਾਕੀ ਰੁੱਤ ਸੋਹਣੀ ਤੇ ਤਿਆਰ ਹੋ ਜਾਣਾ ਇਹਨੇ, ਨਵਾਂ ਹਾਣਾ ਯਾਰ ਹਨਾ।
ਹਾਂ ਹਾਂ ਬਾਈ।
ਹੂੰ ਬਈ ਦਸ ਕਿਲੋ ਦੁੱਧ ਅੱਜ ਵੀ ਦੇਣ ਲੱਗ ਜੂ ਸਾਂਭ ਕੇ ਗਾਂ।
ਹੂੰ ਹੂੰ ਲੱਗ ਜੂਗੀ ਬਾਈ, ਲੱਗ ਜੂ। ਉਹ ਜੇ ਘਰੋਂ ਆਈ ਆ, ਲੱਸੀ ਆ ਨਾ ਵੈੜ, ਥੋੜੀ ਸੰਭਾਈ ਹੈ ਨਹੀਂ ਸੀ।
ਹੂੰ ਥੋੜਾ ਜਿਹਾ ਮੰਨ ਲਾ ਸਾਂਭ ਸੰਭਾਲ, ਟੈਂਪਰੇਚਰ ਮੇਨਟੇਨ ਰੱਖੇ, ਗਾਲਾ ਗੂਲਾ ਕਰਦੇ ਰਹੇ ਹਨਾ।
ਹਾਂ ਹਾਂ ਬਾਈ।
ਹੂੰ ਤੇ ਵੀਰੇ ਦੋ ਨੰਬਰ ਵਾਲੀ ਗਾਂ ਜਿਹੜੀ ਬਈ?
ਇਹ ਬਾਈ ਦੂਜਾ ਵੀ ਜਰਸੀ ਆ ਪੂਰੀ ਵੱਡੀ, ਪੰਜਾਬ ਵਾਲੀ ਮੈਂ ਜਿਵੇਂ ਕਹਿ ਦਈਏ, ਤੇ ਦੁੱਧ ਦੇ ਦੂ ਵੀਹ ਕਿਲੋ ਬਾਈ।
ਹੂੰ ਹੂੰ ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਬਸ ਇਹਦੇ ਬਾਈ ਹਫ਼ਤਾ ਕੁ ਦੇ ਅੰਦਰ ਬਾਹਰ, ਹਫ਼ਤੇ ਦੇ ਅੰਦਰ ਬਾਹਰ ਸੂਪ ਬਾਈ।
ਠੀਕ ਆ ਮਨਦੀਪ ਵੀਰੇ, ਇਹਦਾ ਰੇਟ ਬਈ ਮਨਦੀਪ ਵੀਰੇ?
ਹਾਂਜੀ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ, ਪੱਕੀ ਗੱਲ।
ਪੱਕੀ ਗੱਲ ਆ? ਕੱਢੀ ਬਾਹਰ ਨੂੰ ਤੋਰੀ ਮਾੜਿਆ ਖੋਲੀ ਵੀਰੇ, ਵੱਡੀ ਵੱਡੀ ਬਹੁਤਾ ਵੈੜ ਯਾਰ।
ਹਾਂਜੀ ਹਾਂਜੀ, ਬਸ ਬਾਈ ਹਫ਼ਤਾ ਕੀ ਲਊਗੀ, ਜੇ ਕੋਈ ਦੋ ਚਾਰ ਦਿਨ ਹਨਾ, ਇਹ ਤਾਂ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਏ ਤਾਂ ਕੀ ਕਹਿਣਾ, ਨਹੀਂ ਤਾਂ ਬਾਹਲਾ ਹੀ ਨਹੀਂ ਬਾਈ।
ਦਿਨ ਕਿੰਨੇ ਪਏ ਆ ਮਨਦੀਪ ਬਾਈ? ਹਾਂ ਠੀਕ ਠੀਕ ਆ ਬਾਈ, ਠੀਕ ਆ। ਹੂੰ ਪੂਰੀ ਵੱਡੀ ਆ ਹਨਾ।
ਹੂੰ ਪੂਰੀ ਪੂਰੀ ਬਾਈ
ਤੇ ਠੀਕ ਆ, ਹਜੇ ਦਿਨ ਲੈ ਜਾਊਗੀ ਪਰ ਪੂਰੀ ਖਾਲੀ।
ਲੈ ਜੂ। ਹਾਂ ਬਾਈ, ਮਾਲਕ ਨੇ ਵੀ
ਬਹਿ ਕੇ ਬਹਿਣ ਨਾਲ ਪਾਸਾ ਜਿਹਾ ਰੱਖਦੀ ਕਿ ਵੈਸੇ ਹੀ ਲੱਗਦਾ?
ਨਹੀਂ, ਇਹ ਦੂਜੀ ਹੋ ਗਈ ਭਾਲ ਜੀ ਹੈ ਬਾਈ।
ਭਾਲਾ ਇੱਕ ਪਾਸੇ ਨੂੰ ਹਨਾ, ਭਾਰਾ ਜਿਹਾ ਰੱਖਦੀ ਹੈ ਨਾ।
ਹਾਂ ਬਾਈ, ਤੰਜ ਤੰਜ। ਹਾਂ ਬਾਈ, ਉਹਦੇ ਕਰਕੇ ਬਾਕੀ ਪੂਰੀ ਵਧੀਆ ਬਾਈ ਉਵੇਂ।
ਹੂੰ ਉਹ ਗਾਂ ਚੰਗੀ ਆ ਯਾਰ। ਹੂੰ, ਦੁੱਧ ਵਾਲੇ ਬੰਦੇ ਲਈ ਲਾਹੇਵੰਦ ਚੀਜ਼ ਆ।
ਹਾਂਜੀ ਹਾਂਜੀ ਬਾਈ,
ਹੂੰ ਨਹੀਂ ਠੀਕ ਹੈ। ਅੱਛਾ ਪਾਸ ਕੀਤੀ ਸੀ ਗੂੰਦ ਆਉਂਦੀ ਕਿ ਬੋਲੇ ਦੀ ਪਾਸ ਆ?
ਗੂੰਦ ਹੀ ਆਉਂਦੀ ਬਾਈ।
ਗੂੰਦ ਹੀ ਆਉਂਦੀ ਹੈ, ਠੀਕ ਹੈ।
ਹਾਂਜੀ ਬਾਈ।
ਵਿਖਾ ਦੇ, ਬਾਲੂਗੀ ਐਂ ਥੱਲੇ, ਐ ਬਾਲੇ ਦੀ ਥੱਲੇ ਕਿ ਨਹੀਂ?
ਹੈਂ, ਮੈਨੂੰ ਬਾਤ ਤਾਂ ਲਊਗੀ ਬਾਈ ਉਵੇਂ।
ਹੂੰ ਉਹ ਉੱਪਰਾ ਭਾਵੇਂ ਕਰਦੇ ਹਨਾ।
ਹੂੰ ਐ ਤਾਂ ਕੋਈ ਚੱਕਰ ਨਹੀਂ, ਪੂਰੀ ਠੰਡੀ ਹੈ ਬਾਈ,
ਹੂੰ ਨਹੀਂ ਠੀਕ ਹੈ, ਠੰਡੀ ਠੰਡੀ ਪੂਰੀ ਹੈ ਹਨਾ। ਹੂੰ ਨਾੜ ਨੂੜ ਦੰਦ ਦਾ ਓਕੇ ਜਮਾਂ ਸਾਰੇ ਚਾਰੇ ਥਣ।
ਜਮਾਂ ਓਕੇ ਆ ਬਾਈ।
ਬਸ ਠੀਕ ਹੈ ਵੀਰੇ।
ਅਗਲਾ ਹਨਾ ਆਪਦੀ ਪਾਸ ਕਰਕੇ ਲਿਜਾਵੇ, ਆਪਣੇ ਲੋਕ ਓਕੇ ਆ ਬਾਈ।
ਹਾਂ ਬਿਲਕੁਲ ਸਿਆਣੀ ਗੱਲ ਹੈ ਬਾਈ। ਇਹ ਫਿਰ ਦੇਣਾ ਹੀ ਕਿੰਨੇ ਦੀ ਹੈ ਬਾਈ? ਹਾਂ ਨਾ ਮੇਰਾ ਮਾਣ
ਇਹ ਬਾਈ ਚੁਰੰਜਾ ਹਜ਼ਾਰ ਦੀ ਆਪਾਂ ਜਮਾਂ ਹਾਂ ਨਾ, ਉਹਦੇ ਵਿੱਚ ਆਪਾਂ ਵੀ ਛੋਟ ਹੀ ਕਰਨੀ, ਜਿਵੇਂ ਮਰਜ਼ੀ ਕਰ ਲਓ ਬਸ।
ਉਹ ਤਾਂ ਆਪਾਂ ਬਿਆਲੀ ਦੀ ਦੇ ਦੇਣੀ ਹੈ ਤੇ ਇਹ ਆਪਾਂ ਚੁਰੰਜਾ ਦੀ ਦੇ ਦੇਣੀ।
ਹਾਂ ਬਸ ਉਹਦਾ ਕਰ ਦਾਂਗੇ ਵੀਰੇ।
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਤਾਂ ਮਾਨਤਾਨ ਥੋੜਾ ਬਹੁਤ। ਠੀਕ ਹੈ ਵੀਰੇ।
ਹਾਂਜੀ, ਅਠਾਨਵੇਂ ਪੰਜ ਸੌ ਪੰਜਾਹ ਜੀ ਅਠਾਹਠ ਡਬਲ ਜ਼ੀਰੋ ਇੱਕ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ,
ਨੰਬਰ ਮਨਦੀਪ ਬਾਈ ਕਿੰਨਾ ਵੀਰੇ? ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਜੀ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਰ ਮਿੱਤਰੋ।
ਡਬਲ ਜ਼ੀਰੋ ਇੱਕ ਜੀ। ਹਾਂਜੀ।
ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ, ਜ਼ਿਲ੍ਹਾ ਫਿਰੋਜ਼ਪੁਰ।